ਰੋਕਣ ਦੇ ਲਈ ਸਾਹਮਣੇ ਤੁਸੀਂ ਦੇਖ ਸਕਦੇ ਹੋ ਸਾਰੀਆਂ ਫੋਰਸਾਂ ਨੇ ਜਿਹੜੀਆਂ ਮਸ਼ੀਨਰੀ ਹੈ ਜਿਹੜੀ ਸਾਰੀਆਂ ਸਟੇਟ ਨੇ ਲਾ ਦਿੱਤੀਆਂ ਨੇ, haryana ਸਰਕਾਰ ਨੇ ਲਾ ਦਿੱਤੀਆਂ ਨੇ ਕਿਸਾਨਾਂ ਨੂੰ ਰੋਕਣ ਦੇ ਲਈ। ਤਾਂ ਇਸੇ ਥਾਂ ਤੇ ਕਿਸਾਨਾਂ ਦੇ ਉੱਪਰ ਅੱਜ ਜਿਹੜੇ ਅੱਥਰੂ ਗੈਸ ਦੇ ਗੋਲੇ ਸੀ ਉਹ ਸੁੱਟੇ ਗਏ ਸੀ। ਤਾਂ ਉਸੇ ਸਥਾਨ ਤੇ ਅੱਜ ਜਿਹੜੇ ਕਿਸਾਨ ਨੇ ਇਹਨਾਂ ਨੇ ਇੱਥੇ ਰੁਕਣ ਦਾ ਹਜੇ ਅੱਜ ਜਿਹੜਾ ਫੈਸਲਾ ਕੀਤਾ ਤੇ ਉਧਰਲੇ ਪਾਸੇ ਜਿਹੜੀਆਂ ਫੋਰਸਾਂ ਨੇ ਉਹ ਲੱਗੀਆਂ ਹੋਈਆਂ ਨੇ। ਤੇ ਸਾਡੇ ਨਾਲ ਨੇ ਕੁਝ ਕਿਸਾਨ ਵੀਰ ਜਿਹੜੇ ਇੱਥੇ ਦਿਨ ਦੇ ਵਿੱਚ ਆਏ ਸੀਗੇ, ਤਾਂ ਗੱਲਬਾਤ ਕਰਾਂਗੇ। ਬਾਈ ਜੀ, ਅੱਗੇ ਉਹ ਵੀ ਬੈਠੇ ਨੇ ਜਿਨ੍ਹਾਂ ਨੇ ਅੱਥਰੂ ਗੈਸ ਦੇ ਗੋਲੇ ਸੁੱਟੇ ਸੀ ਤੁਹਾਡੇ ਤੇ, ਤੁਸੀਂ ਵੀ ਅੱਜ ਇੱਥੇ ਹੀ ਬੈਠ ਗਏ ਹੋ। ਕੱਲ ਦਾ ਪ੍ਰੋਗਰਾਮ ਕੀ ਹੋਊਗਾ?
ਕੱਲ ਦਾ ਬਾਈ ਜੋ ਤੜਕੇ ਸਮਾਂ, ਇਹ ਨਹੀਂ ਪਤਾ ਰਾਤ ਨੂੰ ਸਮਾਂ ਤੈਅ ਹੁੰਦਾ ਕਿ ਤੜਕੇ ਹੁੰਦਾ, ਇਹ ਦੇਖੋ ਪਰਮਾਤਮਾ ਜਾਣਦਾ ਜਾਂ ਜਥੇਬੰਦੀ ਦਾ ਪੂਰਾ ਆਗੂ ਜਾਣਦੇ ਨੇ। ਪਰ ਅੱਜ ਜਿਹੜਾ ਸਾਡੇ ਨਾਲ ਸਰਕਾਰ ਨੇ, haryana ਸਰਕਾਰ ਨੇ ਵਿਵਹਾਰ ਕੀਤਾ, ਮੋਦੀ ਸਰਕਾਰ ਨੇ ਕਰਵਾਇਆ, ਇਹ ਬਹੁਤ ਗਲਤ ਸੀ। ਅਸੀਂ ਆਪਦੀਆਂ ਮੰਗਾਂ ਖਾਤਰ delhi ਜਾਂਦੇ ਸੀ, delhi ਸਾਡੀ ਰਾਜਧਾਨੀ ਹੈ, ਅਸੀਂ ਭਾਰਤ ਦੇ ਵਸਨੀਕ ਹਾਂ। ਸਾਡੀਆਂ ਮੰਗਾਂ ਅਸੀਂ ਮੰਗਣ ਜਾਂਦੇ ਸੀ, ਸਰਕਾਰ ਨੇ ਦੇਣੀਆਂ ਜਾਂ ਲਮਕਾਉਣਾ ਉਹ ਸਰਕਾਰ ਦਾ ਫਰਜ਼ ਹੁੰਦਾ, ਸਰਕਾਰ ਨਾਲ ਮੰਨਣਾ ਮੰਗਾਂ ਫਰਜ਼ ਹੈ। ਪਰ ਇੱਥੇ ਜਿਹੜੇ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ, ਨੌਜਵਾਨ ਬੈਰੀਗੇਟ ਤੋੜ ਕੇ ਅੱਗੇ ਲੰਘਣਾ ਚਾਹੁੰਦੇ ਸੀ, ਪਰ ਉਹਨਾਂ ਗੋਲਿਆਂ ਨਾਲ ਬਹੁਤ ਬੰਦੇ ਵੀ ਕਿਸੇ ਪੈਰ ਤੇ ਲੱਗ ਗਿਆ, ਕਿਸੇ ਗਿੱਟੇ ਤੇ ਲੱਗ ਗਿਆ, ਜ਼ਖਮੀ ਵੀ ਹੋਇਆ ਸਾਡੇ ਬੰਦੇ, ਜ਼ਖਮੀ ਵੀ ਹੋਇਆ, ਡਾਂਗੋ ਸੋਟੀ ਵੀ ਹੋਇਆ, ਪੂਰੀ ਝੜਪ ਹੋਈ ਹੈ।
ਤਾਂ ਉਹਨਾਂ ਦਾ ਸਾਹ ਵੀ ਨਹੀਂ ਸੀ ਆ ਰਿਹਾ, ਜਿਵੇਂ ਮੰਨ ਲਓ ਅੱਖਾਂ ਵੀ ਖੁੱਲ੍ਹ ਨਹੀਂ ਸੀ ਰਹੀਆਂ, ਮਿਰਚਾਂ ਵਾਂਗ ਲੱਗ ਰਿਹਾ ਸੀ ਸਾਰਾ।
ਹਾਂਜੀ, ਉਹ ਮਿਰਚਾਂ ਵਾਂਗੂ ਲੱਗਦਾ ਸੀ, ਉਹਦੇ ਨਾਲ ਸਾਹ ਕਈ ਮਤਲਬ ਅੱਖਾਂ ਵੀ ਇੰਨੀਆਂ ਮੱਚਦੀਆਂ ਸੀ, ਅੱਖਾਂ ਦਿਨੋਂ ਬੰਦ ਹੋ ਜਾਂਦਾ ਸੀ।
ਹਾਂਜੀ
ਪਰ ਮੈਂ ਨਾਲ ਇੱਕ ਜਥੇਬੰਦੀਆਂ ਨੂੰ ਬੇਨਤੀ ਕਰਦਾ, ਜਿੰਨੀਆਂ ਵੀ ਪੰਜਾਬ ਦੀਆਂ ਭਾਵੇਂ ਹਰਿਆਣੇ ਦੀਆਂ ਜਥੇਬੰਦੀਆਂ ਲੜਦੀਆਂ, ਦੇਖੋ ਆਪਾਂ ਹਮੇਸ਼ਾ ਵਾਸਤੇ ਅੰਦੋਲਨ ਦੇ ਵਿੱਚੋਂ ਕੁਛ ਨਾ ਕੁਛ ਆਪਾਂ ਸਿੱਖਦੇ ਹਾਂ ਵੀ ਜਦੋਂ ਸਾਨੂੰ ਰਾਸ਼ਨ ਦੀ ਕਾਲ ਆਉਂਦੀ ਹੈ ਜਾਂ ਸਾਨੂੰ ਮਤਲਬ ਟਰੈਕਟਰਾਂ ਟਰਾਲੀਆਂ ਦੀ ਕਾਲ ਆਉਂਦੀ ਹੈ, ਉੱਥੇ ਹਰੇਕ ਕਿਸਾਨ ਜਥੇਬੰਦੀ ਨੂੰ ਨਾਲ ਹਰੇਕ ਆਗੂ ਨੂੰ ਕਾਲ ਇਹ ਦੇਣੀ ਚਾਹੀਦੀ ਹੈ ਕਿ 5-5 7-7 ਬੋਰੀਆਂ ਜਿਹੜੀਆਂ ਸਾਡੇ ਆਲੂ ਵਾਲੀਆਂ ਪੁਰਾਣੀਆਂ ਬੋਰੀਆਂ ਸਾਡੇ ਘਰਾਂ 'ਚ ਹਜ਼ਾਰਾਂ ਬੋਰੀ ਪਈ ਹੈ, ਪੰਜਾਬ 'ਚ ਹਰੇਕ ਜ਼ਿਲ੍ਹੇ 'ਚ ਹਜ਼ਾਰਾਂ ਬੋਰੀ ਆ, ਉਹ ਹਰੇਕ ਕਿਸਾਨ ਦੇ ਘਰੋਂ 5, 10, 20 ਮਿਲ ਜਾਂਦੀਆਂ।
ਹਾਂਜੀ ਹਾਂਜੀ
ਉਹ ਬੋਰੀਆਂ ਸਾਡੇ ਕੋਲੇ ਜੇ ਹੋਣ, ਅੱਥਰੂ ਗੈਸ ਵਾਲੇ ਗੋਲੇ ਦਾ ਮੇਨ ਹੱਲ ਅੱਜ ਦੇਖਿਆ ਅੱਖੀਂ ਕਰਕੇ, ਬੋਰੀ ਭਿਉਂ ਕੇ ਉਹਦੇ ਤੇ ਸਿੱਟ ਦਿਓ, ਉਹਦੇ ਉੱਤੇ ਸਿੱਟ ਦਿਓ, ਉਹ ਧੂੰਆਂ ਖਤਮ ਹੋ ਜਾਂਦਾ ਹੈ।
ਹਾਂਜੀ ਹਾਂਜੀ ਅੱਛਾ।
ਦੂਸਰਾ ਉਹਦਾ ਪੁਆਇੰਟ ਇਹ ਹੈ, ਜੇ ਸਾਡੇ ਕੋਲੇ ਬਾਲਟੀਆਂ ਹੋਣ, ਜਦੋਂ ਸਾਨੂੰ ਮਹਿਲਾ ਚੌਂਕ ਪਤਾ ਲੱਗ ਗਿਆ ਸੀ ਵੀ ਮੂਹਰੇ ਕਿ ਇੰਨਾ ਕਰੜਾ ਸਖਤ ਕੰਮ ਹੈ, ਜੇ ਘੱਟ ਤੋਂ ਘੱਟ ਅਸੀਂ 500 ਬਾਲਟੀ ਵੀ ਲੈ ਆਉਂਦੇ, ਉੱਥੇ ਸਾਨੂੰ ਬਾਲਟੀ ਲਿਆਉਣੀ ਸੌਖੀ ਸੀ।
ਹਾਂਜੀ
ਜਿੰਨਾ ਸਾਡਾ ਹਜ਼ਾਰਾਂ ਮੁੰਡਾ ਇੱਥੇ ਸੀ, ਇਹਨਾਂ ਕੋਲੇ ਬਾਲਟੀਆਂ 'ਚ ਇੱਕ ਇੱਕ ਗਿੱਠ ਪਾਣੀ ਹੋਵੇ, ਜਦੋਂ ਉੱਪਰੋਂ ਡਿੱਗਦਾ, ਉੱਪਰੋਂ ਡਿੱਗਦਾ, ਅਸੀਂ ਵਰਕਰ ਇੰਨੇ ਮਤਲਬ ਲੋਕਾਂ 'ਚ ਉਤਸ਼ਾਹ ਸੀ, ਥੱਲੇ ਬਾਲਟੀ ਕਰਕੇ ਉਹਨੂੰ ਬੁੱਚਣ ਨੂੰ ਤਿਆਰ ਸੀ।
ਹਾਂਜੀ
ਉਹ ਜੇਕਰ ਬਾਲਟੀ 'ਚ ਡਿੱਗਦਾ ਖਤਮ ਹੋ ਜਾਂਦਾ।
ਅੱਛਾ ਅੱਛਾ।
ਇਸ ਪਾਸੇ ਕਣਕ ਰਮੀ ਵੀ ਸੀ, ਕਣਕ 'ਚ ਦੇਖਿਆ ਜਦੋਂ ਸਾਡੀ ਬਹੁਤੀ ਸੰਗਤ ਕਣਕਾਂ 'ਚ ਵੜ ਗਈ, ਇੱਧਰ ਉੱਪਰ ਦੀ ਘੇਰਾ ਪਾਉਣ ਨੂੰ ਫੌਜ ਨੂੰ ਕਣਕਾਂ ਵਿੱਚ ਦੀ ਹੋ ਗਏ ਲੋਕ, ਤਾਂ ਉਹ ਜਿਹੜੇ ਕਣਕ 'ਚ ਡਿੱਗਦੇ ਸੀ, ਕਣਕ ਰਮੀ ਵੀ ਸੀ, ਉਹ ਕਣਕ ਦੇ ਵਿੱਚ ਰਮੀ ਵੀ ਕਣਕ 'ਚੋਂ ਬਿਲਕੁਲ ਨਹੀਂ ਸੀ ਚੱਲਦੇ, ਧੂੰਆਂ ਵੀ ਨਹੀਂ ਸੀ ਕੱਢਦੇ ਉਹ।
ਹਾਂਜੀ
ਪਰ ਜੇਕਰ ਕਿਸੇ ਬਾਲਟੀਆਂ ਦੇ ਵਿੱਚ ਇੱਕ ਗਿੱਠ ਗਿੱਠ ਪਾਣੀ ਵੀ ਹੋਵੇ, ਇੱਕ ਗਿੱਠ 1 ਲੀਟਰ ਪਾਣੀ ਚੱਕਣਾ ਕੋਈ ਔਖਾ ਨਹੀਂ।
ਹਾਂਜੀ
500 ਬੰਦੇ ਨੂੰ ਘੱਟ ਤੋਂ ਘੱਟ ਬਾਲਟੀ ਫੜਾਈ ਹੋਵੇ, ਹਜ਼ਾਰਾਂ ਬੰਦੇ ਨੂੰ ਬੋਰੀ ਹੋਵੇ ਹੱਥ 'ਚ ਗਿੱਲੀ ਗਿੱਲੀ ਬੋਰੀ।
ਹਾਂਜੀ
ਅੱਥਰੂ ਗੈਸ ਤੇ ਹੀ ਸਿਰਫ ਪ੍ਰੋਬਲਮ ਹੈ ਜਿਹੜੀ ਨੇੜੇ ਨਹੀਂ ਜਾਣ ਦਿੰਦੀ।
ਹਾਂ
ਫੌਜ ਨਾਲ ਤਾਂ ਅਸੀਂ ਟੱਕਰ ਨੂੰ, ਜਿਵੇਂ ਫੌਜ ਕਹਿੰਦੀ ਹੈ ਵੀ ਮਤਲਬ ਉਹ ਤਾਂ ਅਸੀਂ ਨਾਂਗਾ ਕਰ ਲਾਂਗੇ, ਪ੍ਰਮਾਤਮਾ ਦਾ ਮਤਲਬ ਹੱਥ ਹੈ ਸਾਡੇ ਤੇ। ਨੌਵੇਂ ਪਾਤਸ਼ਾਹ ਦਾ ਪਿੰਡੋਂ ਮੱਥਾ ਟੇਕ ਕੇ ਤੁਰੇ ਆਂ। ਪਿੰਡ ਮੇਰਾ ਢਿੱਲਵਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਨਗਰ ਹੈ। ਮਾਲਵੇ ਚੋਂ ਸਭ ਤੋਂ ਵੱਧ ਭਗਤੀ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਡੇ ਪਿੰਡ ਕੀਤੀ ਹੈ।
ਅੱਛਾ,
ਅਸੀਂ ਉਸ ਜਗ੍ਹਾ ਤੋਂ ਤੁਰੇ ਵੇ ਹਾਂ, ਮਤਲਬ ਇਹ ਰੋਕਾਂ ਰਾਕਾਂ ਤਾਂ ਅਸੀਂ ਤੋੜ ਲੈਂਦੇ।
ਥਾਪੜਾ ਲੈ ਕੇ ਚੱਲੇ ਹੋ ਗੁਰੂ ਸਾਹਿਬ ਤੋਂ ਫਿਰ?
ਥਾਪੜਾ ਲੈ ਕੇ ਜੀ, ਥਾਪੜਾ ਲੈ ਕੇ ਚੱਲੇ ਹਾਂ। ਸਾਡਾ ਪਿੰਡ ਸਾਰਾ ਮਤਲਬ ਪ੍ਰਮਾਤਮਾ ਦੀ ਓਟ ਆਸਰੇ ਨਾਲ ਚੱਲਦਾ ਹੈ। ਜਦੋਂ ਵੀ ਸੰਘਰਸ਼ ਸ਼ੁਰੂ ਹੁੰਦਾ ਹੈ, ਕੋਈ ਵੀ ਸੰਘਰਸ਼ ਚੱਲੇ, ਸਾਡੇ ਪਿੰਡ ਤੋਂ ਢਿੱਲਵਾਂ ਤੋਂ ਆਮ ਮਤਲਬ ਲੋਕ ਉਤਸ਼ਾਹ ਦਿੰਦੇ ਆ, ਲੋਕ ਸਾਥ ਦਿੰਦੇ ਆ, ਪੂਰਾ ਸਾਰਾ ਪਿੰਡ ਸਾਥ ਦਿੰਦਾ, ਸਣੇ ਬੁੜੀਆਂ ਸਣੇ ਬੰਦੇ ਸਾਥ ਦਿੰਦੇ ਆ।
ਸਹੀ ਹੈ, ਸਹੀ ਹੈ।
ਨਗਰ ਸਾਡਾ ਵੱਡਾ ਹੈ। ਵੀ ਜਥੇਬੰਦੀਆਂ ਦੇ ਆਗੂਆਂ ਨੂੰ ਅਸੀਂ ਤਾਂ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰਦੇ ਹਾਂ, ਜਿੰਨੀਆਂ ਵੀ ਪੰਜਾਬ 'ਚ ਜਥੇਬੰਦੀਆਂ, ਦੇਖੋ ਸਾਡੀਆਂ ਸਾਰੇ ਭਰਾ ਨੇ, ਭਾਵੇਂ ਕੋਈ ਦਿੱਲੀ ਅੰਦੋਲਨ 'ਚ ਆਇਆ, ਭਾਵੇਂ ਉਹ ਬਾਅਦ 'ਚ ਆ ਜੇ, ਭਾਵੇਂ ਲੇਟ ਆ ਜੇ, ਦੇਖੋ ਸਾਡੇ ਭਰਾ ਨੇ। ਅਕਸਰ ਬੱਚੇ ਤਾਂ ਸਾਡੇ ਪੰਜਾਬ ਦੇ ਜਾਂ ਹਰਿਆਣੇ ਦੀ ਲੜਦੇ ਆ ਨਾ। ਅਸੀਂ ਦੋ ਮੁਲਕ ਲੜਦੇ ਹਾਂ, ਇੱਕ ਪੰਜਾਬ ਲੜਦਾ, ਇੱਕ haryana ਲੜਦਾ, ਬਾਕੀ ਸਟੇਟਾਂ ਸਾਡੇ ਨਾਲ ਰਲਦੀਆਂ। ਵੀ ਸਾਡੇ ਸਾਰੇ ਲੋਕਾਂ ਨੂੰ ਇਸ ਗੱਲ ਤੋਂ ਅਵੇਅਰ ਹੋਣਾ ਚਾਹੀਦਾ ਵੀ ਜਿੱਥੇ ਆਪਾਂ ਰਾਸ਼ਨ ਪਾਣੀ, ਗਲਾਸ, ਭਾਂਡਾ ਟੀਂਡਾ ਲੈ ਕੇ ਤੁਰਦੇ ਹਾਂ, ਉੱਥੇ ਹਰੇਕ ਬੰਦੇ ਕੋਲੇ ਚਾਰ ਚਾਰ ਬੋਰੀਆਂ ਪੁਰਾਣੀਆਂ ਬਾਜ਼ਾਰ ਚੋਂ 5 ਰੁਪਏ ਦੀ ਮਿਲ ਜਾਂਦੀ ਹੈ ਬੋਰੀ। ਉਹ ਬੋਰੀਆਂ ਸਾਡੇ ਕੋਲ ਪਾਣੀ ਵਾਲੀਆਂ ਟੈਂਕੀਆਂ ਹੈਗੀਆਂ, ਬਾਕੀ ਪਾਣੀ ਤਾਂ ਸਾਨੂੰ ਡੱਗੀਆਂ ਡੁੱਗੀਆਂ ਚੋਂ ਮਿਲ ਜਾਂਦਾ। ਬੋਰੀ ਭਿਉਂਤੀ ਵੀ ਅੱਥਰੂ ਗੈਸ ਨੂੰ ਬਿਲਕੁਲ ਹੀ ਨਹੀਂ ਚੱਲਣ ਦਿੰਦੀ।
ਅੱਥਰੂ ਗੈਸ ਦੇ ਗੋਲੇ ਦਾ ਹੱਲ ਹੈ ਜਿਹੜੀ ਭਿਉਂਤੀ ਹੋਈ ਬੋਰੀ ਹੈ, ਜਾਂ ਮੰਨ ਲਓ ਬਾਲਟੀ ਦੇ ਵਿੱਚ ਪਾਣੀ ਹੋਵੇ ਉਹਦੇ ਵਿੱਚ ਸਿੱਟ ਲਓ,
ਭਿਉਂਤੀ ਹੋਈ ਬੋਰੀ ਹੈ ਜਾਂ ਬਾਲਟੀ 'ਚ ਇੱਕ ਗਿੱਠ ਪਾਣੀ ਹੋਵੇ, 50 ਰੁਪਏ ਦੀ ਬਾਲਟੀ ਪਲਾਸਟਿਕ ਦੀ ਆਰਾਮ ਨਾਲ ਮਿਲ ਜਾਂਦੀ ਹੈ, ਛੋਟੀ ਜਿਹੀ ਬਾਲਟੀ। ਜੇਕਰ ਸਾਰੇ ਮੁੰਡਿਆਂ ਕੋਲੇ ਬਾਲਟੀਆਂ ਹੁਣ, ਆਪੋ ਆਪਣਾ ਜਿਹੜਾ ਗੋਲਾ ਉਹ ਸਿੱਟਦੀ ਆ ਤਾਂ ਅਸੀਂ ਬੁੱਚੀ ਜਾਈਏ।
50 ਰੁਪਈਆਂ 'ਚ ਹੱਲ ਹੋ ਜਾਂਦਾ।
ਹੱਲ ਹੈ ਜੀ ਇਹਦਾ, ਪਾਣੀ ਵਾਲੀ ਜਾਂ ਤਾਂ ਪਾਣੀ ਵਾਲੀ ਬਾਲਟੀ ਹੱਲ ਹੈ ਜਾਂ ਭਿੱਜੀ ਹੋਈ ਬੋਰੀ ਹੱਲ ਹੈ।
ਅੱਛਾ,
ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਇਹ ਜ਼ਰੂਰ ਲੋਕਾਂ ਤੱਕ ਇਹ ਖਬਰ ਦਿਖਾਈ ਜਾਵੇ। ਇਹਦਾ ਹੱਲ ਹੀ ਦੋ ਚੀਜ਼ਾਂ ਸਾਡੇ ਕੋਲ।
ਤਾਂ ਬਾਈ ਜੀ ਜਿਵੇਂ ਮੰਨ ਲਓ ਆਪਾਂ border ਦੇ ਉੱਪਰ ਖੜੇ ਆ, ਇੰਨੀਆਂ ਤਾਂ ਮੈਨੂੰ ਲੱਗਦਾ ਤਾਰਾਂ ਪਾਕਿਸਤਾਨ ਵਾਲੇ border ਤੇ ਹੀ ਲੱਗੀਆਂ ਹੋਣੀਆਂ। ਤੁਸੀਂ ਪਹਿਲਾਂ ਦੱਸ ਰਹੇ ਸੀਗੇ ਜਿਵੇਂ ਮੰਨ ਲਓ ਵੀ ਉੱਧਰ ਤਾਂ ਸਾਡੇ ਨਾਲ ਦੂਏ ਲੋਟ ਚਲੇ ਜਾਂਦੀ ਹੈ ਜਿਹੜੀ ਪਾਕਿਸਤਾਨ ਦੀ ਫੋਰਸ ਆ ਜਿਹੜੀ ਲੱਗੀ ਹੋਈ ਆ, ਅਸੀਂ ਵਾਹ ਕੇ ਵੀ ਆਉਂਦੇ ਆ, ਤਾਂ ਇੰਨੀਆਂ ਤਾਰਾਂ ਉੱਧਰ ਵੀ ਨਹੀਂ ਲੱਗੀਆਂ ਹੋਣੀਆਂ।
ਅੱਜ ਇੱਕ ਗੱਲ ਯਾਦ ਆ ਗਈ ਜੀ ਵੀ ਜਿਹੜਾ ਭਾਰਤ ਸਰਕਾਰ ਸਾਡੇ ਨਾਲ ਦਿੱਲੀ ਸਰਕਾਰ ਕਰ ਰਹੀ ਹੈ, ਸ਼ਾਇਦ ਪਾਕਿਸਤਾਨ ਸਾਡੀ ਖਾਤਰ ਏਡਾ ਮਾੜਾ ਨਹੀਂ। ਪਾਕਿਸਤਾਨ ਇੰਨਾ ਮਾੜਾ ਨਹੀਂ, ਕਿਉਂਕਿ ਸਾਡੇ ਬਜ਼ੁਰਗ ਆਮ ਹੀ ਮੱਥਾ ਟੇਕਣ ਜਾਂਦੇ ਆ, ਨਨਕਾਣਾ ਸਾਹਿਬ ਜਾਂਦੇ ਆ, ਪਾਕਿਸਤਾਨ ਕਰਤਾਰਪੁਰ ਸਾਹਿਬ ਜਾਂਦੇ ਆ। ਪਾਕਿਸਤਾਨ ਦੀ ਸਰਕਾਰ ਸਾਡੇ ਨਾਲ ਇੰਨਾ ਮਾੜਾ ਵਿਵਹਾਰ ਨਹੀਂ ਕਰਦੀ ਜਿੰਨਾ ਸਾਡੀ ਸਰਕਾਰ ਕਰ ਰਹੀ ਹੈ। ਸਾਨੂੰ ਤਾਂ ਐਂ ਲੱਗਦਾ ਕਰਦੇ ਆ ਜਿਵੇਂ ਅਸੀਂ ਇਹਨਾਂ ਦੇ ਭਾਰਤ ਦੇ ਵਾਸੀ ਨਹੀਂ ਹੁੰਦੇ। ਸਾਡੇ ਨਾਲ ਇਹ ਵਿਵਹਾਰ ਹੋ ਰਿਹਾ ਅੱਜ।
ਜਿਸ ਤਰੀਕੇ ਨਾਲ ਕਿੱਲਾਂ ਲਾਈਆਂ ਹੋਈਆਂ ਨੇ, ਰੋਕਾਂ ਲਾਈਆਂ ਹੋਈਆਂ ਇੰਨੀਆਂ, ਜਿਵੇਂ ਮੰਨ ਲਓ ਇਹ ਤਾਂ ਬੰਦੇ ਦੇ ਜੇ ਵੱਜੀਆਂ ਹੀ, ਇਹ ਤਾਂ ਮਤਲਬ ਵੈਸੇ ਹੀ ਬਹੁਤ ਬੜੀ ਸੱਟ ਵੱਜੂਗੀ ਬੰਦਿਆਂ ਦੇ, ਇਹ ਤਾਂ ਮਤਲਬ ਅਣਮਨੁੱਖੀ ਚੀਜ਼ ਹੈ ਤਾਂ ਪਹਿਲਾਂ ਹੀ।
ਹਾਂਜੀ, ਬਾਕੀ ਸਿਰੇ ਨਾ ਜੋ ਪਹਿਲਾਂ ਆਨੰਦਪੁਰ ਦਾ ਮਤਾ ਸੀ, ਉਹਦੇ 'ਚ ਵੀ ਨੌਵਾਂ ਤੇ ਪੰਜਵਾਂ ਕਾਲਮ ਇਹੀ ਸੀ। ਉਦੋਂ ਸਾਡੇ ਲੀਡਰ ਹਰਚੰਦ ਲੌਂਗੋਵਾਲ ਵਰਗੇ ਲਾ ਲਓ ਜਾਂ ਕੋਈ ਹੋਰ ਲੀਡਰ ਜਿੰਨੇ ਸੀਗੇ ਉਸ ਸਮੇਂ ਰਾਜੀਵ ਗਾਂਧੀ ਸਮਝੌਤੇ ਵੇਲੇ, ਉਦੋਂ ਵੀ ਜਿਹੜੀ ਸਟੇਟ ਅਨਾਜ ਪੈਦਾ ਕਰਦੀ ਹੈ ਵੀ ਉਹ ਸਟੇਟ ਨੂੰ ਆਪਦੇ ਖਰਚੇ ਦਾ ਲੈਵਲ ਪਤਾ, ਉਹ ਆਪਦੇ ਅਨਾਜ ਦਾ ਭਾਅ ਆਪ ਤੈਅ ਕਰੇ। ਅੱਜ ਜਿਹੜੀ MSP ਹੈ ਉਹ ਵੀ ਇਹੀ ਚੀਜ਼ ਹੈ ਵੀ ਸਾਡੇ ਖਰਚਾ, ਸਵਾਮੀਨਾਥਨ ਰਿਪੋਰਟ ਹੈ, ਸਵਾਮੀਨਾਥਨ ਰਿਪੋਰਟ ਇਹੀ ਕਹਿੰਦੀ ਹੈ ਵੀ ਜਿੰਨਾ ਕਿਸਾਨ ਦਾ ਖਰਚਾ ਹੁੰਦਾ ਹੈ ਉਹ ਜਿੰਨਾ ਖਰਚਾ ਹੁੰਦਾ ਉਹ ਤੇ 1.5 ਗੁਣਾ ਪਲੱਸ ਕਰਕੇ ਸਾਨੂੰ ਸਰਕਾਰ ਦੇਵੇ।
ਤਾਂ ਕੀ ਲੱਗਦਾ, ਜਿਵੇਂ ਮੰਨ ਲਓ ਸਵਾਮੀਨਾਥਨ ਰਿਪੋਰਟ ਹੈ, ਉਹ ਮੰਨ ਲਓ ਦੁਨੀਆ ਤੋਂ ਰੁਖਸਤ ਵੀ ਹੋ ਗਏ, ਮੰਨ ਲਓ ਹੁਣ ਪਿੱਛੇ ਜਿਹੇ ਹੀ ਹੋਏ ਨੇ, ਹਨਾ? ਤਾਂ ਕੀ ਲੱਗਦਾ ਕਾਰਪੋਰੇਟਾਂ ਦੇ ਕਰਜ਼ੇ ਨੇ ਜਿਹੜੇ ਮਾਫ ਹੋ ਜਾਂਦੇ ਨੇ, ਪਰ ਕਿਸਾਨ ਜਿਹੜਾ ਪੂਰੀ ਦੁਨੀਆ ਦਾ ਢਿੱਡ ਭਰਦਾ, ਇਕੱਲੇ ਪੰਜਾਬ ਦਾ ਹੀ ਨਹੀਂ ਜਾਂ ਇਕੱਲੇ ਭਾਰਤ ਦਾ ਨਹੀਂ, ਪੂਰੀ ਦੁਨੀਆ ਦਾ ਢਿੱਡ ਭਰਦਾ ਕਿਸਾਨ, ਤਾਂ ਕਿਸਾਨ ਦਾ ਕਰਜ਼ਾ ਕਿਉਂ ਨਹੀਂ ਮਾਫ ਹੋ ਰਿਹਾ? ਹਰੇਕ ਸਰਕਾਰ ਆਉਂਦੀ ਹੈ, ਭਾਵੇਂ ਕੋਈ ਪਾਰਟੀ ਹੋਵੇ, ਜੁਮਲੇਬਾਜ਼ੀ ਹੁੰਦੀ ਹੈ, ਬਾਅਦ ਦੇ ਵਿੱਚ ਮੁੱਕਰ ਜਾਂਦੇ ਨੇ ਸਾਰੇ।
ਇੱਥੇ ਬਾਈ ਜੀ ਤੁਸੀਂ ਬੜਾ ਵਧੀਆ ਸਵਾਲ ਕੀਤਾ ਹੈ। ਸਾਡੇ ਦੋ ਸਟੇਟਾਂ ਦੇ ਵਿੱਚ, ਪੰਜਾਬ ਜਾਂ ਹਰਿਆਣੇ 'ਚ ਬਹੁਤੇ ਲੋਕ ਨੇ ਜਿਹੜੇ ਘਰਾਂ 'ਚ ਬੈਠੇ ਐ, ਉਹ ਕਹਿੰਦੇ ਵੀ ਕਿਸਾਨਾਂ ਦਾ ਕਰਜ਼ਾ, ਕਿਸਾਨ ਕਰਜ਼ਾ ਮਾਫੀ ਦੀ ਗੱਲ ਕਰਦੇ ਐ, ਕਿਸਾਨਾਂ ਦਾ ਕਰਜ਼ਾ ਕਿਉਂ ਮਾਫ ਹੋਣਾ ਚਾਹੀਦਾ? ਉਹ ਅਸੀਂ ਤੁਹਾਨੂੰ ਗੱਲ ਦੱਸਦੇ ਹਾਂ ਵੀ ਜਿਹੜੇ ਕਾਰਪੋਰੇਟ ਰੇਟ ਹੈ 319 ਕੁ ਬੰਦੇ ਆ ਉਹ, ਉਹਨਾਂ ਦਾ 14.5 ਲੱਖ ਕਰੋੜ ਰੁਪਈਆ ਕਰਜ਼ਾ ਮਾਫ ਕਰਤਾ ਸਰਕਾਰ ਨੇ ਅੰਦਰ ਬੈਠਿਆਂ ਦਾ ਕੁਰਸੀਆਂ ਤੇ। ਅਸੀਂ ਜਿਹੜੇ 9.5 ਲੱਖ ਕਰੋੜ ਕਰਜ਼ਾ ਪੂਰੇ ਭਾਰਤ ਦੇ ਲੋਕਾਂ ਸਿਰ, ਕਿਸਾਨਾਂ ਸਿਰ, ਉਹ 9.5 ਲੱਖ ਕਰੋੜ ਹੈ, ਉਹਨੂੰ ਸਰਕਾਰ ਕਿਉਂ ਨਹੀਂ ਮਾਫ ਕਰ ਸਕਦੀ? ਸਾਡਾ ਤਾਂ ਉਦੋਂ ਥੋੜ੍ਹਾ ਹੈ। ਅਸੀਂ ਅਨਾਜ ਵੀ ਪੈਦਾ ਕਰਕੇ ਦਿੰਦੇ ਹਾਂ। ਦੁਨੀਆ ਦਾ ਸਿਸਟਮ ਵੀ ਇੱਕ ਖੇਤੀ ਤੇ ਚੱਲਦਾ, ਭਾਰਤ ਦਾ ਸਿਸਟਮ ਖੇਤੀ ਤੇ ਚੱਲਦਾ ਵੀ ਇਹ ਸਰਕਾਰ ਨੂੰ ਜ਼ਰੂਰ ਇਹ ਐਡ ਕਰਨੀ ਚਾਹੀਦੀ ਹੈ ਮੰਗ ਜਿਹੜੀ ਕਰਜ਼ਾ ਮੁਕਤੀ ਵਾਲੀ ਹੈ। ਬਾਕੀ ਸਿਰੇ ਕਰਜ਼ਾ ਕਿਸਾਨਾਂ ਨੇ ਨਹੀਂ ਸਿਰ ਚੜਾਇਆ। 2006 ਦੇ ਵਿੱਚ ਸਾਡੀ ਫਸਲ ਦਾ ਮੁੱਲ ਜਿਹੜਾ ਸਵਾਮੀਨਾਥਨ ਦੀ ਰਿਪੋਰਟ ਨੇ ਤੈਅ ਕਰਤਾ ਸੀ, 2006 'ਚ ਉਹਨੇ ਸਾਡੇ ਫਸਲ ਦਾ ਮੁੱਲ ਤੈਅ ਕਰਤਾ ਸੀ ਵੀ ਇਹਨਾਂ ਨੂੰ ਆਹ ਭਾਅ ਮਿਲਣਾ ਚਾਹੀਦਾ। ਜੇ ਸਾਡਾ 2006 ਤੋਂ ਸਾਡੇ ਕਿਸਾਨਾਂ ਦੇ ਉਸ ਭਾਅ ਦਾ ਸਾਨੂੰ ਮਤਲਬ ਰੇਟ ਦਾ, ਫਸਲ ਦਾ ਰੇਟ ਦਿੱਤਾ ਜਾਂਦਾ, ਜਿਹੜਾ ਕਿਸਾਨ ਪੰਜਾਬ 'ਚ ਜਾਂ ਹਰਿਆਣੇ 'ਚ 500 ਮਣ ਦਾਣੇ ਕਰਦਾ ਪੈਦਾ, ਉਹਦਾ ਅੱਜ ਸਰਕਾਰ ਬਣੀ 74 ਲੱਖ ਰੁਪਈਆ ਸਰਕਾਰ ਬਣੀ ਵੱਧ ਹੈ। ਸਾਡੇ 74 ਲੱਖ ਦਾ ਮਤਲਬ ਆਮ ਅਸੀਂ ਤਾਂ ਹਜ਼ਾਰਾਂ ਮਣ ਦਾਣੇ ਪੈਦਾ ਕਰਦੇ ਆ ਨਾ ਬਹੁਤੇ ਕਿਸਾਨ ਤਾਂ ਅਸੀਂ ਵੀ, ਜਿਹੜਾ ਛੋਟਾ ਕਿਸਾਨ ਹੈ 500 ਮਣ ਦਾਣੇ ਵੀ ਪੈਦਾ ਕਰਦਾ, ਉਹਦਾ 2006 ਤੋਂ ਲੈ ਕੇ 24 ਤੱਕ 74 ਲੱਖ ਰੁਪਈਆ ਸਰਕਾਰ ਬਣੀ ਵੱਧ ਹੈ।
15-15 ਲੱਖ ਰੁਪਇਆ ਜਿਹੜਾ ਮੰਨ ਲਓ 14 ਦੇ ਵਿੱਚ ਪੀਐਮ ਮੋਦੀ ਨੇ ਕਿਹਾ ਸੀ, ਉਹ ਤੋਂ ਪਹਿਲਾਂ 15-15 ਲੱਖ ਉਹ ਵੀ ਖੜਾ ਬੰਦਿਆਂ ਦਾ ਹਜੇ ਸਾਰੇ ਦੇਸ਼ ਦਾ।
ਉਹ ਤਾਂ ਹੀ ਚਲੋ ਉਹਨਾਂ ਦਾ ਜੁਮਲਾ ਸੀ, ਸਾਡਾ ਤਾਂ ਉਹ ਹੱਕ ਖੜਾ ਹੈ। ਉਹ ਉਹਨਾਂ ਦਾ ਜੁਮਲਾ ਸੀ, ਸਰਕਾਰ ਕੋਈ ਵੀ ਬਣਾਉਂਦਾ ਜੁਮਲਾ ਮਾਰਦੀ ਹੈ, ਪਰ ਸਾਡਾ ਤਾਂ ਹੱਕ ਖੜਾ ਹੈ ਨਾ। ਅਸੀਂ ਆਪਦੇ ਹੱਕਾਂ ਦੀਆਂ ਮੰਗਾਂ ਦੀ ਗੱਲ ਕਰਦੇ ਹਾਂ, ਨਾ ਕਿ ਅਸੀਂ ਮਤਲਬ ਕੋਈ ਬਿਨਾਂ ਹੱਕ ਤੋਂ ਗੱਲ ਕਰਦੇ ਹਾਂ।
ਸਹੀ ਹੈ। ਕਿਸਾਨ ਮੰਨ ਲਓ ਫਸਲ ਪਾਲਦਾ, ਰਾਤਾਂ ਨੂੰ ਨੱਕੇ ਮੋੜਨ ਜਾਂਦੇ ਹਾਂ ਆਪਾਂ, ਤਾਂ ਰਾਤਾਂ ਨੂੰ ਹੁਣ ਇੱਥੇ ਸੜਕਾਂ ਤੇ ਵੀ ਬਹਿਣਾ ਪੈ ਗਿਆ ਕਿਸਾਨਾਂ ਨੂੰ, ਪਹਿਲਾਂ ਵੀ ਬਹਿਣਾ ਪਿਆ 13 ਮਹੀਨੇ, ਹੁਣ ਵੀ ਬਹਿਣਾ ਪੈ ਗਿਆ। ਕੀ ਲੱਗਦਾ ਫਿਰ ਇਹ ਸਹੀ ਹੋਊਗਾ ਕਦੇ ਇਹ ਪ੍ਰੋਗਰਾਮ ਜਿਹੜਾ ਚੱਲੀ ਜਾਂਦਾ? ਭਾਵੇਂ ਸਰਕਾਰਾਂ ਨੇ, ਕਿਸਾਨਾਂ ਦੇ ਧਰਨੇ ਤਾਂ ਉਸੇ ਤਰ੍ਹਾਂ ਨੇ, ਜਿਵੇਂ ਕਿਹਾ ਜਾਂਦਾ ਕਿ ਤੁਸੀਂ ਉਹ ਜਿਹੜੇ, ਅਸੀਂ ਉਹ ਜਿਹੜੇ ਧਰਨੇ ਤੇ ਰਹਿੰਦੇ ਆ, ਤੁਸੀਂ ਉਹ ਜੋ ਚਲਾਉਂਦੇ ਸਰਕਾਰ ਨੇ, ਵੀ ਸਰਕਾਰਾਂ ਇਦਾਂ ਹੀ ਕਰਦੀਆਂ ਰਹਿਣਗੀਆਂ।
ਇੱਕ ਗੱਲ ਤਾਂ ਬਾਈ ਸਰਕਾਰਾਂ ਨੂੰ ਸੋਚਣੀ ਚਾਹੀਦੀ ਹੈ। ਦੇਖੋ ਜਦੋਂ ਤਖਤ ਮਿਲਦਾ, ਇਹ ਗੁਰਬਾਣੀ ਕਹਿੰਦੀ ਹੈ, ਕੋਈ ਮੈਂ ਨਹੀਂ ਕਹਿੰਦਾ, ਤਪ ਕਰਕੇ ਕਿਸੇ ਨੂੰ ਰਾਜ ਮਿਲਦਾ, ਰਾਜ ਕਰਕੇ ਉਹਨੂੰ ਨਰਕ ਮਿਲਦਾ।
ਜਦੋਂ ਕਿਸੇ ਨੂੰ ਰਾਜ ਮਿਲਦਾ, ਉਹ ਲੋਕਾਂ ਨੂੰ, ਪਰਜਾ ਨੂੰ ਭੁੱਲ ਜਾਂਦਾ। ਜੇ ਸਰਕਾਰਾਂ ਚਾਹਣ, ਸਰਕਾਰਾਂ ਇਹਨੂੰ ਸਿਸਟਮ ਨੂੰ ਠੀਕ ਕਰ ਸਕਦੇ, ਕਿਉਂਕਿ ਜਿਹੜੇ ਅਸੀਂ ਲੋਕ ਸੜਕਾਂ ਤੇ ਆਉਂਦੇ ਆ, ਅਸੀਂ ਕੋਈ ਤਖਤਾਂ ਦੇ ਮਾਰੇ ਨਹੀਂ ਆਉਂਦੇ, ਅਸੀਂ ਨਾ ਹੀ ਕੋਈ ਐਮਐਲਏ ਦੀਆਂ ਸੀਟਾਂ ਦੇ ਮਾਰੇ, ਨਾ ਹੀ ਕੁਰਸੀਆਂ ਦੇ ਮਾਰੇ ਆਉਂਦੇ ਆ, ਅਸੀਂ ਵਕਤਾਂ ਦੇ ਮਾਰੇ ਆਉਂਦੇ ਆ। ਸੜਕਾਂ ਤੇ ਲੋਕ ਅਸੀਂ ਵਕਤਾਂ ਦੇ ਮਾਰੇ ਉਤਰਦੇ ਆ, ਤਖਤਾਂ ਦੇ ਮਾਰੇ ਨਹੀਂ ਉਤਰਦੇ।
ਤਖਤਾਂ ਦੇ ਸਤਾਏ ਹੋਏ ਲੋਕ ਵਕਤਾਂ ਦੇ ਮਾਰੇ ਹੋਏ ਫੇਰ ਸੜਕਾਂ ਦੇ ਉੱਤੇ।
ਸੜਕਾਂ ਤੇ ਆਉਂਦੇ ਆ ਜੀ। ਹਾਂਜੀ।
ਤਾਂ ਕੀ ਕਹਿਣਾ ਚਾਹੋਗੇ ਖੱਟਰ ਸਰਕਾਰ ਨੂੰ ਜਾਂ ਮੋਦੀ ਸਰਕਾਰ ਨੂੰ?
ਅਸੀਂ ਖੱਟਰ ਸਰਕਾਰ ਨੂੰ ਤਾਂ ਇਹੀ ਗੱਲ ਕਹਿਣੀ ਚਾਹੁੰਦੇ ਆ ਵੀ ਜਿਵੇਂ